ਹਾਂਜੀ ਵੀਰੇ, ਕੀ ਮਸਲਾ ਤੁਹਾਡਾ, ਕੀ ਰੌਲਾ ਪਿਆ ਗਾ?
ਮਸਲਾ ਵੀ ਇਹ ਆ, ਸਾਡੇ ਪਿੰਡ ਦੀ ਗੱਲ ਆ ਅਤੇ ਮੇਰੇ ਗੁਆਂਢੀਆਂ ਦੀ ਆ।
ਅੱਛਾ ਜੀ।
ਅਤੇ ਕੀ ਹੋਇਆ ਵੀ ਮੇਰੀ ਜਿਹੜੀ ਗੁਆਂਢਣ ਆ ਵੀ ਉਹ ਬੁੜੀ ਆ, ਉਹਦੀ ਉਮਰ ਹੈਗੀ ਸੱਠ ਸਾਲ ਦੀ।
ਅੱਛਾ ਜੀ।
ਅਤੇ ਉਹ ਥੋੜ੍ਹਾ ਜਿਹਾ ਪਹਿਲਾਂ ਖਰਾਬ ਸੀਗੀ।
ਅੱਛਾ ਜੀ।
ਵੀ ਕੁਛ ਜਿਹੜਾ ਉਹਦਾ ਘਰ ਵਾਲਾ ਸੀਗਾ, ਉਹ ਕਹਿੰਦਾ ਕੁੰਦਾ ਨਹੀਂ ਸੀ ਕੁਛ ਉਹਨੂੰ, ਅਤੇ ਵੀ ਉਹਦੇ ਲੱਛਣ ਯਾਨੀ ਕਿ ਮਾੜੇ ਸੀ, ਬੰਦੇ ਆਉਂਦੇ ਸੀ ਘਰੇ ਉਹਦੇ।
ਹਾਂਜੀ। ਠੀਕ ਹੈ।
ਜਦੋਂ ਉਹਦੇ ਮੁੰਡੇ ਦਾ ਵਿਆਹ ਹੋ ਗਿਆ, ਵਿਆਹ ਤੋਂ ਕੁਛ ਸਮਾਂ ਤਾਂ ਬਾਹਰ ਮੁੰਡਾ ਅਤੇ ਉਹ ਘਰ ਵਾਲੀ ਜਿਹੜੀ ਨੂੰਹ ਸੀ ਉਹਦੀ, ਕੁਛ ਸਮਾਂ ਉਹ ਬਾਹਰ ਰਿਹਾ ਪੰਜ ਛੇ ਸਾਲ। ਜਦੋਂ ਉਹਨਾਂ ਦੇ ਜਵਾਕ ਹੋ ਗਏ, ਹੁਣ ਉਹਨਾਂ ਦੇ ਇੱਕ ਮੁੰਡਾ ਅਤੇ ਦੋ ਕੁੜੀਆਂ ਗਾ।
ਅੱਛਾ ਜੀ।
ਅਤੇ ਜਦੋਂ ਉਹ ਆ ਘਰੇ ਆ ਕੇ ਰਹਿਣ ਲੱਗ ਗਈ ਨੂੰਹ, ਅਤੇ ਹੁਣ ਨੂੰਹ ਸਿਆਣੀ ਆ ਅਤੇ ਨੂੰਹ ਉਹਨੂੰ ਕੋਸਦੀ ਆਪਦੀ ਸੱਸ ਨੂੰ ਵੀ ਤੂੰ ਘਰੇ ਬੰਦੇ ਕਿਉਂ ਸੱਦਦੀ ਆ।
ਹੂੰ। ਹਾਂਜੀ।
ਅਤੇ ਜਦੋਂ ਉਹਨਾਂ ਦੇ ਘਰੇ ਕਲੇਸ਼ ਪੈਂਦਾ ਵੀ ਹੁਣ ਉਹ ਬੰਦੇ ਘਰੋਂ ਆਉਣੋਂ ਹਟ ਗਏ, ਜਦੋਂ ਉਹ ਜਦੋਂ ਆਉਂਦੇ ਸੀਗੇ ਫਿਰ ਉਹ ਲੜਾਈ ਪਾਉਂਦੀ ਸੀਗੀ।
ਹੂੰ।
ਅਤੇ ਜਿਹੜੀ ਇਹ ਬੁੜੀ ਆ, ਇਹਨੇ ਮੈਨੂੰ ਇੱਕ ਦਿਨ ਫੋਨ ਲਾਇਆ, ਮੈਨੂੰ ਕਹਿੰਦੀ ਵੀ ਮੇਰੀ ਗੱਲ ਸੁਣੇਗਾ?
ਅੱਛਾ।
ਮੈਂ ਕਿਹਾ ਵੀ ਦੱਸੋ।
ਹੂੰ।
ਅਤੇ ਵੀ ਹੁਣ ਮੇਰੇ ਤਾਂ ਚੱਲ ਵੀ ਮਾਵਾਂ ਦੇ ਥਾਂ ਹੀ ਸੀਗੀ ਹੈ ਨਾ।
ਹੂੰ ਹੂੰ।
ਵੀ ਮੈਨੂੰ ਕਹਿੰਦੀ ਮੈਂ ਤੇਰੇ ਨਾਲ ਗੱਲ ਕਰਨੀ ਇੱਕ। ਮੈਂ ਫਿਰ ਉਹਨੂੰ ਐਂ ਸੀ, ਮੈਂ ਕਿਹਾ ਵੀ ਇਹ ਖਰਾਬ ਆ, ਕੀ ਪਤਾ ਕੀ ਚਾਹੁੰਦੀ ਆ ਇਹ।
ਬਿਲਕੁਲ।
ਅਤੇ ਮੈਂ ਕਿਹਾ ਵੀ ਕੋਈ ਨਹੀਂ, ਤੂੰ ਸਾਡੇ ਘਰੇ ਆ ਜਾ। ਕਹਿੰਦੀ ਨਹੀਂ, ਤੂੰ ਸਾਡੇ ਘਰੇ ਆ। ਮੈਂ ਕਿਹਾ ਮੈਂ ਤੁਹਾਡੇ ਘਰੇ ਨਹੀਂ ਆਉਂਦਾ, ਤੂੰ ਸਾਡੇ ਘਰੇ ਆ ਜਾ। ਕਹਿੰਦੀ ਵੀ ਤੇਰੀ ਘਰ ਵਾਲੀ ਆ, ਤੇਰੇ ਮਾਂ ਪਿਓ ਆ ਅਤੇ ਵੀ ਉਹ ਕੁਛ ਬੋਲਣਗੇ। ਮੈਂ ਕਿਹਾ ਵੀ ਅੱਗੇ ਕਿਹੜਾ ਤੂੰ ਆਉਂਦੀ ਨਹੀਂ, ਤੂੰ ਆ ਜਾ।
ਹੂੰ।
ਕਹਿੰਦੀ ਨਹੀਂ, ਗੱਲ ਹੀ ਉਹੋ ਜਿਹੀ ਆ, ਪਰ ਮੈਂ ਤੇਰੇ ਨਾਲ ਗੱਲ ਹੀ ਕਰਨੀ ਆ।
ਅੱਛਾ।
ਮੈਂ ਕਿਹਾ ਵੀ ਠੀਕ ਆ। ਅਤੇ ਜਦੋਂ ਉਹ ਸਾਡੇ ਘਰੇ ਆਈ, ਘਰੇ ਨਹੀਂ ਆਈ ਸੱਚ, ਅਤੇ ਮੈਨੂੰ ਕਹਿੰਦੀ ਵੀ ਚੱਲ ਆਪਾਂ ਸ਼ਹਿਰ ਚੱਲਦੇ ਹਾਂ।
ਅੱਛਾ ਜੀ।
ਅਤੇ ਮੈਂ ਕਿਹਾ ਵੀ ਚੱਲ ਠੀਕ ਆ, ਤੂੰ ਬੱਸ ਚੜ੍ਹ ਕੇ ਚੱਲ, ਅਤੇ ਮੈਂ ਆ ਗਿਆ।
ਹੂੰ।
ਮੈਂ ਮੋਟਰਸਾਈਕਲ ਲੈ ਕੇ ਮੈਂ ਉੱਥੇ ਜਿੱਥੇ ਉਹਨੇ ਮੈਨੂੰ ਦੱਸਿਆ ਨਾ ਫੋਨ ਲਾ ਕੇ, ਅਤੇ ਅਸੀਂ ਉਹ ਹੋਟਲ 'ਚ ਜਾ ਕੇ ਬਹਿ ਗਏ ਹਾਂ।
ਅੱਛਾ।
ਅਤੇ ਮੈਨੂੰ ਕਹਿੰਦੀ ਪਹਿਲਾਂ ਖਾਣ ਨੂੰ ਮੰਗਾ ਲਈਏ ਕੁਛ, ਖਾਣ ਪੀਣ ਨੂੰ ਮੰਗਾ ਕੇ ਅਸੀਂ ਬਹਿ ਗਏ। ਅਤੇ ਮੈਨੂੰ ਕਹਿੰਦੀ ਵੀ ਤੇਰੇ ਨਾਲ ਗੱਲ ਕਰਨੀ ਇੱਕ। ਮੈਂ ਕਿਹਾ ਵੀ ਵੇਖ, ਤੂੰ ਮੇਰੀ ਮਾਮਾ ਦੀ ਥਾਂ ਗੀ, ਜੇ ਤਾਂ ਕੋਈ ਉਹੋ ਜਿਹੀ ਗੱਲ ਆ ਤਾਂ ਵੀ ਹੋਣੀ ਨਾ ਕਰੀ, ਵੀ ਆਪਣਾ ਕੱਲ੍ਹ ਨੂੰ ਨਾਲ ਤਾਂ ਫਿੱਕ ਪਊਗਾ ਤਾਂ ਨਾਲੇ ਹੋਰ ਹੈ ਨਾ।
ਹੂੰ। ਹੂੰ।
ਅਤੇ ਕਹਿੰਦੀ ਨਹੀਂ, ਵੀ ਗੱਲ ਹੀ ਉਹੋ ਜਿਹੀ ਆ। ਮੈਂ ਕਿਹਾ ਵੀ ਚੱਲ ਦੱਸ। ਕਹਿੰਦੀ ਵੀ ਮੇਰੀ ਨੂੰਹ ਨਾ ਵੀ ਜਾਂ ਤਾਂ ਤੂੰ ਗੱਲ ਕਰ ਲਾ ਅਤੇ ਜਾਂ ਕਿਸੇ ਮੁੰਡੇ ਨਾਲ ਕਰਾ ਦੇ।
ਅੱਛਾ।
ਅਤੇ ਮੈਂ ਕਿਹਾ ਵੀ ਲੋਕ ਤਾਂ ਆਪਦੀਆਂ ਨੂੰਹਾਂ ਧੀਆਂ ਨੂੰ ਸਮਝਾਉਂਦੇ ਹੁੰਦੇ ਆ, ਵੀ ਤੂੰ ਇੱਧਰਲੇ ਕਿੱਧਰਲੇ ਪਾਸੇ ਨੂੰ ਹੋ ਗਈ। ਕਹਿੰਦੀ ਤੈਨੂੰ ਪਤਾ ਹੀ ਹੈ ਮੇਰਾ ਕੰਮ ਕੀ ਆ, ਅਤੇ ਵੀ ਮੈਨੂੰ ਮੇਰੇ ਕੰਮ 'ਚ ਵਿਘਨ ਪਾਉਂਦੀ ਹੈ ਇਹ।
ਹੂੰ।
ਅਤੇ
ਅੱਛਾ, ਮਤਲਬ ਵੀ ਉਹ ਸੱਸ ਇਹ ਕਹਿਣ ਆਈ ਸੀ ਤੁਹਾਡੇ ਕੋਲੇ ਵੀ ਉਹਦੀ ਨੂੰਹ ਨਾਲ ਜਾਂ ਤਾਂ ਤੁਸੀਂ ਗੱਲਬਾਤ ਕਰੋ ਤੇ ਜਾਂ ਫਿਰ ਕਿਸੇ ਹੋਰ ਨਾਲ ਕਰਵਾਓ।
ਹਾਂ
ਇੱਕ ਸੱਸ ਆਪਦੀ ਨੂੰਹ ਦੀ ਏਦਾਂ ਦੀ ਗੱਲ ਕਰ ਰਹੀ ਸੀ ਤੁਹਾਡੇ ਕੋਲ।
ਹਾਂ, ਮੈਨੂੰ ਕਹਿੰਦੀ ਵੀ ਮੈਂ ਤੈਨੂੰ ਪੈਸੇ ਦੇ ਦੂੰਗੀ। ਮੈਂ ਕਿਹਾ ਵੀ ਕਿੰਨੇ ਦੇਂਗੀ? ਕਹਿੰਦੀ ਮੈਂ ਪੰਜਾਹ ਹਜ਼ਾਰ ਰੁਪਈਆ ਦੇ ਦੂੰ, ਵੀ ਭਲਾ ਤੂੰ ਗੱਲ ਕਰ ਲਾ ਅਤੇ ਭਲਾ ਉਹ ਕਰ ਲਏ।
ਅੱਛਾ।
ਮੈਂ ਕਿਹਾ ਵੀ ਨਹੀਂ, ਪਹਿਲਾਂ ਮੇਰੇ ਵੀ ਦਿਲ 'ਚ ਲਾਲਚ ਜਿਹਾ ਆਇਆ। ਮੈਂ ਕਿਹਾ ਵੀ ਨਾਲ ਤਾਂ ਚੱਲ ਪੈਸੇ ਮਿਲਦੇ ਆ ਹੈ ਨਾ, ਵੀ ਨਾਲੇ ਚੱਲ ਆਪਦੀ ਨੂੰਹ ਆਪ ਸੈੱਟ ਕਰਾਉਂਦੀ ਆ ਇਹ, ਵੀ ਕੋਈ ਰੌਲੇ ਗੋਲੇ ਵਾਲੀ ਗੱਲ ਨਹੀਂ।
ਹੂੰ। ਹੂੰ। ਹੂੰ।
ਅਤੇ ਮੈਂ ਕਿਹਾ ਵੀ ਮੈਂ ਤਾਂ ਲੱਖ ਰੁਪਈਆ ਲਊਂਗਾ। ਕਹਿੰਦੀ ਨਹੀਂ, ਲੱਖ ਜ਼ਿਆਦੇ ਆ।
ਅੱਛਾ।
ਮੈਂ ਕਿਹਾ ਵੀ ਤੇਰੇ ਕੋਲ ਪੈਸੇ ਤਾਂ ਬਥੇਰੇ ਹੀ ਆ।
ਹਾਂ।
ਅਤੇ ਕਹਿੰਦੀ ਨਹੀਂ, ਲੱਖ ਨਹੀਂ, ਤੂੰ ਪੰਜਾਹ ਹਜ਼ਾਰ 'ਚ ਗੱਲ ਕਰ ਲੈ। ਚੱਲ ਸਾਡੀ ਸੱਤਰ ਕੁ ਹਜ਼ਾਰ 'ਚ ਗੱਲ ਹੋ ਗਈ।
ਠੀਕ ਹੈ।
ਅਤੇ ਮੈਂ ਵੀ ਮੈਨੂੰ ਵੀ ਆ ਮੈਂ ਵੀ ਦਿਲ 'ਚ ਆਪਦੇ ਲੱਡੂ ਵੀ ਫੜਦੇ ਸੀਗੇ ਵੀ ਚੱਲ ਯਾਰ ਨਾਲੇ ਤਾਂ ਉਹਨਾਂ ਦੀ ਨੂੰਹ ਨਾਲ ਗੱਲ ਹੋਊਗੀ, ਨਾਲੇ ਰੁਪਈਏ ਮਿਲ ਗਏ ਹੈ ਨਾ, ਵੀ ਨਾਲੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਬਿਲਕੁਲ। ਹਾਂਜੀ। ਹੂੰ।
ਮੈਂ ਪਿਆ ਪਿਆ ਅਤੇ ਉੱਠ ਕੇ ਚੱਲ ਮੈਂ ਇਹਨਾਂ ਦੇ ਘਰੇ ਜਾ ਵੜਿਆ।
ਅੱਛਾ।
ਜਦੋਂ ਮੈਂ ਘਰੇ ਗਿਆ ਤਾਂ ਇਹਦੀ ਨੂੰਹ ਨਾ ਮੈਨੂੰ ਕਹਿੰਦੀ ਬਾਈ ਚਾਹ ਪੀ ਲਾ। ਅਤੇ ਜਦੋਂ ਮੈਂ ਚਾਹ ਮੈਨੂੰ ਫੜਾਉਣ ਲੱਗੀ, ਮੈਂ ਹੱਥ ਫੜ ਲਿਆ ਉਹਦਾ।
ਅੱਛਾ। ਅੱਛਾ।
ਅਤੇ ਜਦੋਂ ਹੱਥ ਫੜ ਲਿਆ ਤਾਂ ਮੁੜ ਕੇ ਮੈਨੂੰ ਲਿਜਾ ਕੇ ਕਮਰੇ 'ਚ ਤੇ ਵੀ ਉਹਨੇ ਮੈਨੂੰ ਗਾਲਾਂ ਕੱਢੀਆਂ।
ਅੱਛਾ।
ਅਤੇ ਫਿਰ ਮੈਂ ਕਿਹਾ ਵੀ ਗੱਲ ਦੱਸ। ਕਹਿੰਦੀ ਮੈਨੂੰ ਗੱਲ ਦੱਸ ਕੀ ਆ। ਮੈਂ ਕਿਹਾ ਵੀ ਗੱਲ ਕੁਛ ਨਹੀਂ, ਮੈਂ ਕਿਹਾ ਮੈਂ ਤਾਂ ਤੇਰੇ ਨਾਲ ਗੱਲ ਕਰਨੀ ਆ। ਕਹਿੰਦੀ ਵੀ ਤੈਨੂੰ ਸ਼ਰਮ ਚਾਹੀਦੀ ਹੈ, ਮੈਂ ਵਿਆਹੀ ਵਰੀ ਆ, ਮੇਰੇ ਦੋ ਤਿੰਨ ਜਵਾਕ ਆ, ਅਤੇ ਵੀ ਤੂੰ ਮੇਰਾ ਘਰ ਪੱਟਣਾ।
ਹੂੰ।
ਅਤੇ ਮੈਂ ਬਈ ਉਹ ਮੈਂ ਪਰੇਸ਼ਾਨ ਜਿਹਾ ਹੋ ਕੇ ਵੀ ਐਂ ਸੋਚਿਆ ਯਾਰ ਵੀ ਆਪਾਂ ਇੱਕ ਪੈਸਿਆਂ ਦੀ ਖਾਤਰ ਵੀ ਕਿਸੇ ਦਾ ਘਰ ਪੱਟਣ ਲੱਗੇ ਸੀ।
ਬਿਲਕੁਲ। ਬਿਲਕੁਲ।
ਵੀ ਮੈਂ ਉੱਥੋਂ ਮੁੜਿਆ ਆ। ਜਦੋਂ ਮੈਂ ਮੁੜਿਆ ਆਇਆ, ਮੈਂ ਸਾਰੀ ਰਾਤ ਪਿਆ, ਮੈਨੂੰ ਨੀਂਦ ਨਾ ਆਈ। ਮੈਂ ਸੋਚੀ ਗਿਆ ਯਾਰ ਵੀ ਇਹ ਕੀ ਹੋ ਗਿਆ, ਇਹ ਕੀ ਹੋ ਗਿਆ।
ਹੂੰ।
ਅਤੇ ਵੀ ਇੱਕ ਚਾਰ ਰੁਪਈਆਂ ਦੀ ਖਾਤਰ ਵੀ ਆਪਾਂ ਉਹ ਦੋ ਜਵਾਕ ਤਿੰਨ ਦੇ ਸੀਗੇ, ਉਹਨਾਂ ਦੀ ਉਹਨਾਂ ਦਾ ਘਰ ਪੱਟਣ ਲੱਗੇ ਸੀ। ਅਤੇ ਇੱਕ ਆਪਦੇ ਦੋ ਮਿੰਟਾਂ ਦੇ ਵੀ ਮੰਨ ਕੇ ਚੱਲੋ ਵੀ ਇਹੀ ਖਾਤਰ ਵੀ ਆਪਾਂ ਪੈਸੇ ਲਏ, ਠੀਕ ਆ।
ਹੂੰ।
ਅਤੇ ਪਰ ਮੈਂ ਕਿਹਾ ਵੀ ਨਹੀਂ, ਇਹ ਚੀਜ਼ਾਂ ਨਹੀਂ ਚੰਗੀਆਂ। ਮੈਂ ਦੂਜੇ ਦਿਨ ਕੀ ਕੀਤਾ, ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਵੀ ਚਾਚੀ, ਕਹਿੰਦੀ ਹਾਂ। ਮੈਂ ਕਿਹਾ ਵੀ ਆਪਦੇ ਪੈਸੇ ਲੈ ਜਾ।
ਬਿਲਕੁਲ।
ਕਹਿੰਦੀ ਕੀ ਗੱਲ ਹੋ ਗਈ? ਮੈਂ ਕਿਹਾ ਵੀ ਨਹੀਂ। ਅਤੇ ਕਹਿੰਦੀ ਨਹੀਂ, ਐਂ ਤਾਂ ਮੈਂ ਪੈਸੇ ਲੈਂਦੀ ਨਹੀਂ, ਅਤੇ ਵੀ ਤੈਨੂੰ ਹੁਣ ਮੇਰਾ ਕੰਮ ਕਰਕੇ ਹੀ ਦੇਣਾ ਪਊਗਾ, ਕੁਛ ਵੀ ਕਰ।
ਅੱਛਾ।
ਮੈਂ ਕਿਹਾ ਵੀ ਕਿਉਂ ਤੂੰ ਆਪਦੇ ਜਵਾਕ ਦਾ ਘਰ ਪੱਟਣ ਲੱਗੀ ਆ? ਤੈਨੂੰ ਆਪਦੇ ਪੋਤੇ ਪੋਤੀਆਂ ਦਾ ਮੋਹ ਨਹੀਂ ਆਉਂਦਾ? ਕਹਿੰਦੀ ਆਉਂਦਾ। ਅਤੇ ਮੈਂ ਕਿਹਾ ਤੈਨੂੰ ਆਪਦੇ ਮੁੰਡੇ ਦਾ ਮੋਹ ਨਹੀਂ ਆਉਂਦਾ? ਕਹਿੰਦੀ ਆਉਂਦਾ, ਪਰ ਕਹਿੰਦੀ ਇਹਦਾ ਨਹੀਂ ਆਉਂਦਾ। ਮੈਂ ਕਿਹਾ ਕੀ ਗੱਲ ਵੀ ਇਹ ਤੇਰੇ ਵਰਗੀ ਹੁੰਦੀ ਫੇਰ ਆਉਂਦਾ ਸੀਗਾ ਵੀ।
ਅੱਛਾ, ਮਤਲਬ ਉਹਨੂੰ ਆਪਣੀ ਨੂੰਹ ਤੋਂ ਇਹ ਤਕਲੀਫ਼ ਸੀ, ਉਹ ਇਸ ਕਰਕੇ ਉਸ ਨੂੰਹ ਨੂੰ ਗ਼ਲਤ ਕਰਨਾ ਚਾਹੁੰਦੀ ਸੀ, ਵੀ ਕਾਣੀ ਕਰਨਾ ਚਾਹੁੰਦੀ ਸੀ ਇੱਕ ਹਿਸਾਬ ਦੀ, ਵੀ ਤਾਂ ਕਿ ਉਹ ਉਹਨੂੰ ਰੋਕ ਨਾ ਸਕੇ।
ਹਾਂ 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 ਕਾਣੀ, ਹਾਂ, ਉਹ ਕਾਣੀ ਕਰਨਾ ਚਾਹੁੰਦੀ ਸੀ ਬਸ। ਵੀ ਉਹਨੂੰ ਐਂ ਸੀ ਵੀ ਜੇ ਕੋਈ ਆਵੇ ਅਤੇ ਇੱਕ ਬੰਦਾ ਜੇ ਉਹਦੇ ਕੋਲ ਜਾਊਗਾ ਤਾਂ ਮੈਨੂੰ ਐਂ ਹੋਊਗਾ ਵੀ ਮੈਂ ਵੀ ਕਹੂੰਗੀ ਵੀ ਹਾਂ ਤੇਰੇ ਕੋਲ ਕਿਹੜਾ ਆਉਂਦਾ ਨਹੀਂ ਗਾ, ਵੀ ਤੂੰ ਮੈਨੂੰ ਕਿਵੇਂ ਰੋਕੇਂਗੀ।
ਬਿਲਕੁਲ। ਹੂੰ।
ਕਿਉਂਕਿ ਜਿਹੜਾ ਉਹਦਾ ਘਰ ਵਾਲਾ ਸੀਗਾ ਉਹ ਰੋਕਦਾ ਨਹੀਂ ਸੀਗਾ ਕੁਛ ਵੀ ਗੱਲ ਤੋਂ, ਕਿਉਂਕਿ ਉਹ ਨਸ਼ਾ ਪੱਤਾ ਬਾਹਲਾ ਕਰਦਾ ਸੀਗਾ ਅਤੇ ਉਹਨੂੰ ਬਸ ਉਹਨੂੰ ਐਂ ਸੀ ਮੈਨੂੰ ਪੈਸੇ ਮਿਲੀ ਜਾਂਦੇ ਆ ਨਸ਼ੇ ਪੱਤੇ ਵਾਸਤੇ, ਵੀ ਦਿਨੇ ਚੱਲ ਗੋਲੀਆਂ ਗਾਲੀਆਂ ਖਾਂਦਾ, ਰਾਤ ਨੂੰ ਦਾਰੂ ਪੀਂਦਾ ਸੀਗਾ।
ਅੱਛਾ। ਹੂੰ। ਹੂੰ।
ਅਤੇ ਉਹਨੂੰ ਆਪਦੀ ਐਸ਼ ਪ੍ਰਸਤੀ ਤੱਕ ਹੀ ਸੀਗਾ ਵੀ ਕੁਛ ਮਰਜ਼ੀ ਕਰੀ ਜਾਵੇ ਅਤੇ ਮੈਨੂੰ ਮੇਰੇ ਪੈਸੇ ਮਿਲੀ ਜਾਂਦੇ ਆ।
ਬਿਲਕੁਲ।
ਪਰ ਜਿਹੜੀ ਉਹਦੀ ਨੂੰਹ ਆ ਉਹ ਇੱਜ਼ਤਦਾਰ ਸੀਗੀ ਬੜੀ।
ਹੂੰ।
ਉਹਨੇ ਕਿਹਾ ਵੀ ਮੈਂ ਇਹੋ ਜਿਹਾ ਕੰਮ ਹੋਣ ਨਹੀਂ ਦੇਣਾ। ਅਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੂੰ ਐਂ ਕਰ, ਜੇ ਤੂੰ ਨਹੀਂ ਰਹਿ ਸਕਦੀ ਕਿਤੇ ਸ਼ਹਿਰ ਆ, ਕਮਰਾ ਕਿਰਾਏ 'ਤੇ ਲੈ ਲਾ, ਅਤੇ ਤੇਰਾ ਨਾਲ ਤਾਂ ਖਰਚਾ ਨਿਕਲ ਹੀ ਜਾਊਗਾ।
ਹੂੰ।
ਤੜਕੇ ਉੱਠ ਜਾ ਕਰੀ ਨੌ ਵਜੇ, ਸ਼ਾਮ ਨੂੰ ਮੁੜੇ ਪੰਜ ਛੇ ਵਜੇ।
ਹੂੰ।
ਕਦੀ ਕੁਛ ਵੀ ਹੋ ਜਾਏ ਮੈਨੂੰ ਆਂਦੀ, ਪਹਿਲਾਂ ਤਾਂ ਮੇਰੇ ਨਾਲ ਆਈਂ ਜਿੱਦੀ ਹੈ ਨਾ, ਮੈਨੂੰ ਕਹਿੰਦੀ ਹੁਣ ਮੈਂ ਤੇਰੇ 'ਤੇ ਕੋਈ ਐਂ ਇਲਜ਼ਾਮ ਲਾ ਦੂੰ, ਫਲਾਨਾ ਕਰ ਦੂੰ, ਤੂੰ ਮੈਥੋਂ ਪੈਸੇ ਲਏ ਆ, ਮੈਨੂੰ ਡਰਾਉਂਦੀ ਸੀ।
ਹੂੰ। ਅੱਛਾ।
ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਵੀ ਮੈਂ ਕੋਸ਼ਿਸ਼ ਕਰਕੇ ਦੇਖ ਲਈ ਆ, ਪਰ ਮੈਂ ਕਿਹਾ ਵੀ ਉਹਨੇ ਮੈਨੂੰ ਮੈਨੂੰ ਗਾਲਾਂ ਕੱਢੀਆਂ ਵੀ ਉਹ ਨਹੀਂ ਇਹੋ ਜਿਹੀ।
ਹੂੰ। ਹੂੰ।
ਅਤੇ ਹਾਂ ਹਾਂ ਫਿਰ ਮੈਂ ਕਿਹਾ ਮੈਂ ਕਿਹਾ ਵੀ ਤੂੰ ਆਪਦੇ ਕੰਮ ਦੀ ਖਾਤਰ, ਆਪਦੇ ਧੰਦੇ ਦੀ ਖਾਤਰ ਤੂੰ ਆਪਦੀ ਨੂੰਹ ਦਾ, ਆਪਦੇ ਪੁੱਤ ਦਾ ਕਾਹਤੋਂ ਘਰ ਪੱਟਦੀ ਆ?
ਹਾਂ, ਵੀ ਏਦਾਂ ਦੀ ਨਹੀਂ ਗੀ ਤੁਹਾਡੀ ਨੂੰਹ, ਵੀ ਸਿਆਣੀ ਹੈ। ਹੂੰ। ਹੂੰ।
ਜੇ ਤੈਨੂੰ ਲੱਗਦਾ ਤੂੰ ਸ਼ਹਿਰ ਲੈ ਲਾ, ਕਮਰਾ ਲੈ ਲਾ ਕਿਰਾਏ 'ਤੇ ਜਾਂ ਘਰ ਅੱਡ ਲੈ ਲਾ, ਹੈ ਨਾ।
ਹੂੰ। ਹੂੰ। ਹੂੰ।
ਅਤੇ ਮੈਂ ਕਿਹਾ ਵੀ ਜਾਂ ਹੁਣ ਤੂੰ ਇਹ ਕੰਮ ਛੱਡ ਦੇ। ਕਹਿੰਦੀ ਜਿਹੜੀ ਜਿਹੜਾ ਕੁੱਤਾ ਹੱਡਾਂ ਰੋੜੀ ਨੂੰ ਗਿੱਝ ਜੋ ਮੁੜਦਾ ਨਹੀਂ ਹੁੰਦਾ, ਵੀ ਜਿਹੜੀ ਮੈਨੂੰ ਲੱਤ ਲੱਗੀ ਵੀ ਆ ਵੀ ਇਹ ਮਰਦੇ ਦਮ ਤੱਕ ਐਂ ਰਹੂਗੀ।
ਅੱਛਾ।
ਅਤੇ ਮੈਂ ਕਿਹਾ ਵੀ ਕਿਉਂ? ਕਹਿੰਦੀ ਮੈਨੂੰ ਪੈਸੇ ਧੇਲੇ ਡੇਲੀ ਵੀ ਪੰਜ ਸੱਤ ਹਜ਼ਾਰ ਰੁਪਈਆ, ਦਸ ਹਜ਼ਾਰ ਬਣ ਜਾਂਦਾ, ਵੀ ਜਿਹੜੇ ਮੈਨੂੰ ਪੈਸੇ ਕਮਾਉਣ ਦੀ ਲੱਤ ਬਣ ਗਈ ਅਤੇ ਵੀ ਉਹ ਨਹੀਂ ਮੈਥੋਂ ਹਟੀ ਜਾਣੀ, ਵੀ ਪੈਸੇ ਤਾਂ ਹੁਣ ਮੇਰੇ ਕੋਲ ਬਥੇਰੇ ਜੋੜੇ ਵੇ ਆ।
ਅੱਛਾ। ਹੂੰ।
ਪਰ ਮੈਂ ਕਿਹਾ ਵੀ ਤੂੰ ਪੈਸਿਆਂ ਦਾ ਖਾਤਰ ਜਾਂ ਆਪਦੇ ਸਵਾਰਥ ਦੀ ਖਾਤਰ ਹੈ ਨਾ ਵੀ ਤੂੰ ਆਪਦਾ ਪਰਿਵਾਰ ਦਾ ਘਰ ਨਾ ਪੱਟ।
ਹੂੰ। ਬਿਲਕੁਲ।
ਅਤੇ ਨਹੀਂ ਮੰਨੀ ਹਜੇ ਬਈ, ਉਹ ਹੋਰ ਭਾਲਦੀ ਫਿਰਦੀ ਹੈ ਕਿ ਮੈਨੂੰ ਕਹਿੰਦੀ ਜੇ ਤੈਥੋਂ ਨਹੀਂ ਕੰਮ ਹੁੰਦਾ ਅਤੇ ਵੀ ਤੂੰ ਮਰਦੀ ਹੈ ਨਹੀਂ। ਅਤੇ ਮੈਂ ਕਿਹਾ ਮਰਦਾ ਕਿਉਂ ਨਹੀਂ, ਵੀ ਜਦੋਂ ਤੇਰੀ ਨੂੰਹ ਹੀ ਸਹੀ ਆ ਅਤੇ ਵੀ ਕਿਉਂ ਤੂੰ ਉਹਦਾ ਘਰ ਪੱਟਣ ਨੂੰ ਫਿਰਦੀ ਆ?
ਹੂੰ। ਹੂੰ।
ਵੀ ਤੂੰ ਆਪਦੇ ਇੱਕ ਚੀਜ਼ ਨੂੰ ਸੋਚ ਵੀ ਮੈਂ ਬੰਦਾ, ਮੇਰਾ ਪੁੱਤ ਆ, ਨੂੰਹ ਆ, ਸਿਆਣੇ ਆ, ਨਹੀਂ ਅਗਲਾ ਨੂੰਹ ਖਰਾਬ ਹੁੰਦੀ।
ਹੂੰ।
ਮੈਂ ਕਿਹਾ ਤੂੰ ਮਗਰ ਤੁਰੀ ਫਿਰਨਾ ਸੀ ਉਹਦੇ ਵੀ ਇਹ ਕਿੱਥੇ ਜਾਂਦੀ ਆ।
ਹੂੰ।
ਅਤੇ ਪਰ ਮੈਂ ਕਿਹਾ ਹੁਣ ਤੂੰ ਉਹਨੂੰ ਆਪ ਖਰਾਬ ਕਰਨ ਨੂੰ ਫਿਰਦੀ ਆ ਅਤੇ ਮੁੜ ਹਾਂ ਮੁੜ ਕੇ ਤੂੰ ਆਪਦੇ ਭੱਜੇਂਗੀ ਵੀ ਇੱਧਰ ਨੂੰ, ਵੀ ਜੇ ਉਹ ਕੱਲ੍ਹ ਨੂੰ ਖਰਾਬ ਹੋ ਗਈ ਫਿਰ ਤੂੰ ਪਿੱਟੇਂਗੀ।
ਸਹੀ ਗੱਲ ਹੈ, ਸਿਰਫ ਆਪਣੇ ਸਵਾਰਥ ਦੀ ਖਾਤਰ। ਹੂੰ। ਹੂੰ। ਹੂੰ।
ਇਹ ਗੱਲ ਸੀਗੀ। ਅਤੇ ਮੁੜ ਕੇ ਮੈਂ ਜਦੋਂ ਜਵਾਬ ਦਿੱਤਾ, ਉਹਨੇ ਨਾ ਮੁੜ ਕੇ ਸਾਡੇ ਜਿਹੜਾ ਮੇਰਾ ਮੁੰਡਾ ਯਾਰ ਦੋਸਤ ਸੀਗਾ, ਉਹਦਾ ਨੰਬਰ ਨੰਬਰ ਪਤਾ ਨਹੀਂ ਕਿਵੇਂ ਲਿਆ, ਉਹਨੂੰ ਫੋਨ ਲਾਇਆ ਅਤੇ ਉਹ ਮੈਨੂੰ ਕਹਿੰਦਾ ਵੀ ਗੱਲ ਆਹ। ਮੈਂ ਕਿਹਾ ਬਾਈ ਯਾਰ ਇਹ ਕੰਮ ਨਾ ਕਰੀ। ਕਹਿੰਦਾ ਕਿਉਂ? ਮੈਂ ਕਿਹਾ ਵੀ ਇਹਦੇ ਘਰੇ ਉਹ ਨੂੰਹ ਅੱਕੀ ਐਂ ਪਈ ਸੀਗੀ, ਜਦੋਂ ਇਹਦੇ ਕੋਲ ਕੋਈ ਬੰਦਾ ਆਉਂਦਾ ਸੀਗਾ ਅਤੇ ਉਹ ਜਦੋਂ ਉੱਧਰੋਂ ਉਹਦੇ ਉਹਨੂੰ ਐਂ ਹੁੰਦਾ ਸੀ ਵੀ ਜਦੋਂ ਇਹਦੀ ਸੱਸ ਇਹੋ ਜਿਹੀ ਹੈ ਤਾਂ ਨੂੰਹ ਵੀ ਇਹੋ ਜਿਹੀ ਹੋਊਗੀ, ਅਤੇ ਵੀ ਉਹਦਾ ਵੀ ਹੱਥ ਹੁੱਥ ਫੜ ਲੈਂਦੇ ਸੀਗੇ ਜਾ ਕੇ ਅਤੇ ਵੀ ਜਾਂ ਉਹਨੂੰ ਕਹਿੰਦੇ ਵੀ ਐਂ ਆ।
ਹੂੰ। ਬਿਲਕੁਲ। ਹਾਂ।
ਅਤੇ ਪਰ ਉਹ ਬੁੜੀ ਐਡੀ ਕੁ ਸਿਦਕ ਵਾਲੀ ਸੀ ਵੀ ਉਹ ਨਾ ਤਾਂ ਉਹਨੇ ਹਜੇ ਆਪਦੇ ਘਰ ਵਾਲੇ ਨੂੰ ਦੱਸਿਆ ਅਤੇ ਨਾ ਹਜੇ ਕੋਈ ਉਹੋ ਜਿਹੀ ਗੱਲਬਾਤ ਹੋਈ ਹੈ, ਪਰ ਉਹ ਆਪ ਸਹੀ ਆ ਅਤੇ ਪਰ ਇਹ ਬੁੜੀ ਉਹਦਾ ਘਰ ਪੱਟਣ ਤੋਂ ਪਿੱਛੇ ਨਹੀਂ ਹਟ ਰਹੀ।
ਹੂੰ। ਠੀਕ ਹੈ। ਮਤਲਬ ਵੀ ਜੇ ਕਈ ਵਾਰੀ ਹੁੰਦਾ ਵੀ ਸੱਸਾਂ ਸੋਚਦੀਆਂ ਹਨਾ ਵੀ ਨੂੰਹਾਂ ਗਲਤ ਹੁੰਦੀਆਂ ਤਾਂ ਸੱਸਾਂ ਨੂੰ ਐਂ ਫਿਕਰ ਹੁੰਦੀ ਆ ਵੀ ਸਾਡੇ ਪੁੱਤ ਦਾ ਘਰ ਖਰਾਬ ਹੋ ਰਿਹਾ, ਪਰ ਇਹ ਇੱਕ ਐਦਾਂ ਦੀ ਮਾਂ ਗੀ ਜਿਹੜੀ ਆਪਦੇ ਹੀ ਪੁੱਤ ਦਾ ਘਰ ਖਰਾਬ ਕਰਨ ਤੇ ਤੁਲੀ ਹੋਈ ਹੈ।
ਹੂੰ ਹੂੰ
ਨਾ ਤਾਂ ਉਹਨੂੰ ਆਪਦੇ ਪੋਤੇ ਪੋਤੀਆਂ ਦੀ ਟੈਨਸ਼ਨ ਆ, ਨਾ ਹੀ ਉਹਨੂੰ ਆਪਦੇ ਪੁੱਤ ਦੀ ਟੈਨਸ਼ਨ ਆ, ਨਾ ਨੂੰਹ ਦੀ ਆ।
ਹਾਂ ਹਾਂ
ਤਾਂ ਮਤਲਬ ਸਿਰਫ ਆਪਣੇ ਸਵਾਰਥ ਦੀ ਖਾਤਰ, ਕੁਛ ਪੈਸਿਆਂ ਦੀ ਖਾਤਰ, ਸਿਰਫ ਆਪਦੇ ਮਤਲਬ ਮਨ ਨੂੰ ਖੁਸ਼ ਰੱਖਣ ਦੀ ਖਾਤਰ ਉਹ ਇਹੋ ਜਿਹਾ ਕੁਛ ਕਰ ਰਹੀ ਹੈ।
ਹਾਂ।
ਅੱਛਾ, ਤੇ ਤੁਸੀਂ ਫਿਰ ਮਤਲਬ ਜਿਹੜਾ ਹੈਗਾ ਉਹਦੇ ਪੈਸੇ ਵਾਪਸ ਕਰਤੇ?
ਪੈਸੇ ਮੈਂ ਉਹਦੇ ਵਾਪਸ ਕਰਤੇ। ਫਿਰ ਮੈਂ ਉਹਨੂੰ ਇੱਕ ਗੱਲ ਇਹ ਵੀ ਸਮਝਾਈ, ਮੈਂ ਕਿਹਾ ਵੀ ਤੂੰ ਇੱਥੇ ਇਹ ਚੀਜ਼ ਸੋਚ, ਜੇ ਇੱਥੇ ਤੇਰੀ ਧੀ ਹੁੰਦੀ, ਕੁਆਰੀ ਹੁੰਦੀ, ਫਿਰ ਤੂੰ ਕੀ ਕਰਦੀ?
ਬਿਲਕੁਲ ਬਿਲਕੁਲ ਸਹੀ ਹੈ।
ਕਹਿੰਦੀ ਉਹ ਬੁੜੀ ਐਡੀ ਬੇਸ਼ਰਮ, ਉਹ ਕਹਿੰਦੀ ਜੇ ਭਲਾ ਮੇਰੀ ਧੀ ਹੁੰਦੀ, ਕੁਆਰੀ ਹੁੰਦੀ, ਜੇ ਤਾਂ ਮੇਰੇ ਆਖੇ ਲੱਗਦੀ, ਉਹਦੇ ਮੈਂ ਸ਼ੌਂਕ ਵੀ ਸਭ ਕੁਛ ਪੂਰੇ ਕਰਦੀ, ਅਤੇ ਨਹੀਂ ਫਿਰ ਮੈਂ ਵੀ ਉਹ ਇਹਦੇ ਵਾਲੇ ਕੰਮ ਹੀ ਉਹਦਾ ਉਹਦੇ ਨਾਲ ਕਰਨਾ।
ਅੱਛਾ। ਮਤਲਬ ਵੀ ਬਿਲਕੁਲ ਗਿਰੀ ਹੋਈ ਔਰਤ ਆ ਉਹ।
ਹਾਂ,
ਤੇ ਕੀ ਉਮਰ ਕਿੰਨੀ ਕੁ ਹੈਗੀ ਉਸ ਔਰਤ ਦੀ?
ਉਮਰ ਸੱਠ ਸਾਲ ਦੀ ਹੈ, ਪੈਨਸ਼ਨ, ਹਾਂ ਪੈਨਸ਼ਨ ਲੱਗੀ ਵੀ ਹੈ।
ਅੱਛਾ, ਸੱਠ ਸਾਲ ਦੀ। ਠੀਕ ਹੈ।
ਅਤੇ ਪਰ ਉਹ ਹਜੇ ਵੀ ਇਹ ਕੰਮਾਂ ਤੋਂ ਹਟਦੀ ਨਹੀਂ ਵੀ ਜਿਹੜੀ ਧੀ ਵੀ ਵਿਆਹੀ ਵੀ ਆ, ਮੁੰਡਾ ਵੀ ਵਿਆਹਿਆ ਵਾ, ਤੁਹਾਨੂੰ ਦੱਸੀ ਜਾਂਦਾ।
ਹੂੰ।
ਮੁੰ ਪੋਤੇ, ਇੱਕ ਪੋਤਾ, ਦੋ ਪੋਤੀਆਂ। ਪੋਤੀ ਵੱਡੀ ਹੈਗੀ ਗਿਆਰਾਂ ਸਾਲ ਦੀ, ਛੋਟੀ ਹੈਗੀ ਆ ਅੱਠ ਸਾਲ ਦੀ।
ਅੱਛਾ, ਤੇ ਉਹਨੂੰ ਇਸ ਚੀਜ਼ ਦੀ ਟੈਨਸ਼ਨ ਨਹੀਂ ਵੀ ਜਿਵੇਂ ਤੁਸੀਂ ਦੱਸਿਆ, ਚਲੋ ਨੂੰਹ ਤਾਂ ਜਿੱਦਾਂ ਦੀ ਹੈਗੀ ਆ ਹਨਾ, ਵਿਚਾਰੀ ਆਪਣੇ ਆਪ ਨੂੰ ਸੰਭਾਲ ਰਹੀ ਆ, ਵੀ ਜਿਹੜੀ ਉਹਦੀ ਪੋਤੀ ਆ ਗਿਆਰਾਂ ਸਾਲ ਦੀ, ਕੱਲ ਨੂੰ ਉਹਨੇ ਮੁਟਿਆਰ ਹੋਣਾ, ਆਲਮੋਸਟ ਹੈਗੀ ਆ ਉਹ ਮੁਟਿਆਰ ਹਨਾ, ਤੇ ਵੀ ਕੱਲ ਨੂੰ ਜਿਹੜਾ ਕੋਈ ਇਨਸਾਨ ਉਹਨਾਂ ਦੇ ਘਰੇ ਆਉਂਦਾ, ਜਿੱਦਾਂ ਉਹ ਬੇਧੜਕ ਕਿਸੇ ਨੂੰ ਵੀ ਘਰੇ ਬੁਲਾ ਲੈਂਦੀ ਆ, ਤਾਂ ਉਹਦੀ ਪੋਤੀ ਤੇ ਵੀ ਕੋਈ ਗਲਤ ਨਿਗਾਹ ਰੱਖ ਸਕਦਾ, ਉਹਨੂੰ ਇਸ ਚੀਜ਼ ਦੀ ਫਿਕਰ ਨਹੀਂ?
ਹਾਂ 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 ਹੂੰ ਹੂੰ ਹਾਂ। ਉਹ ਮੈਂ ਇਹੀ ਕਿਹਾ ਸੀ ਨਾ, ਮੈਂ ਕਿਹਾ ਤੂੰ ਆਪਦੇ ਪੋਤੇ ਪੋਤੀਆਂ ਬਾਰੇ ਸੋਚ, ਚੱਲ ਜੇ ਤੂੰ ਤੈਨੂੰ ਕਹਿੰਦੀ ਵੀ ਮੈਥੋਂ ਰਿਹਾ ਨਹੀਂ ਜਾਂਦਾ, ਜਿਵੇਂ ਉਹਨੇ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਵੀ ਮੈਂ ਜਿਹੜਾ ਵੀ ਸਾਡਾ ਰੋੜੀ ਨੂੰ ਕਦੇ ਕੁੱਤਾ ਗਿੱਝ ਜਾਂਦਾ ਹੈ ਨਾ, ਵੀ ਉਹ ਮਾਸ ਖਾਣ ਤੋਂ ਵੀ ਉਹ ਚੀਜ਼ ਆ।
ਹੂੰ। ਹੂੰ।
ਉਹ ਕਹਿੰਦੀ ਵੀ ਮੇਰਾ ਜਿਹੜਾ ਪਹਿਲਾਂ ਜਿਹੜਾ ਮੈਨੂੰ ਧੰਦੇ 'ਚ ਬੜੀ ਵੀ ਆ, ਵੀ ਮੈਥੋਂ ਉਹ ਕਰਨ ਬਿਨਾਂ ਰਿਹਾ ਨਹੀਂ ਜਾਂਦਾ। ਮੈਂ ਕਿਹਾ ਵੀ ਤੂੰ ਫਿਰ ਪਾਸੇ ਘਰ ਲੈ ਲਾ, ਕਮਰਾ ਲੈ ਲਾ, ਕੱਲ੍ਹ ਨੂੰ ਤੇਰੇ ਜਿਹੜੀਆਂ ਪੋਤੇ ਪੋਤੀਆਂ ਉਹਨਾਂ 'ਤੇ ਵੀ ਗਲਤ ਅਸਰ ਪਊਗਾ।
ਬਿਲਕੁਲ।
ਚੱਲ ਵੱਡੀ ਜਿਹੜੀ ਕੁੜੀ ਆ ਉਹ ਸਿਆਣੀ ਆ ਹੁਣ, ਗਿਆਰਾਂ ਬਾਰਾਂ ਸਾਲਾਂ ਦੀ, ਹੁਣ ਉਹਨੂੰ ਚੰਗਾ ਪਤਾ ਲੱਗੀ ਜਾਂਦਾ।
ਹੂੰ। ਬਿਲਕੁਲ।
ਪਰ ਉਹ ਜਿਹੜੀ ਉਹਦੀ ਨੂੰਹ ਆ, ਉਹ ਅੱਡ ਜਾਣੀ ਕਿ ਉਹਨਾਂ ਦਾ ਜਾਣੀ ਕਿ ਘਰ ਪਾਇਆ ਵਾ ਥੋੜ੍ਹਾ ਜਿਹਾ, ਅਤੇ ਉਹਨਾਂ ਦੇ ਮੂਹਰੇ ਆ, ਉਹ ਪਿੱਛੇ ਆ, ਅਤੇ ਵੀ ਉਹ ਕੁੜੀਆਂ ਨੂੰ ਘੱਟ ਆਉਣ ਦਿੰਦੀ ਆ ਦਾਦੀ ਕੋਲੇ, ਕਿਉਂਕਿ ਉਹ ਕਹਿੰਦੀ ਜੇ ਚੰਗੀ ਹੋਵੇ ਤਾਂ ਬਈ ਜਿਵੇਂ ਮਰਜ਼ੀ ਤੁਰੀਆਂ ਫਿਰਨ।
ਹੂੰ।
ਜਦੋਂ ਹੁਣ ਇਹ ਅੱਜ ਇਹੋ ਜਿਹੀ ਆ, ਅਤੇ ਹੋ ਸਕਦਾ ਮੇਰੀ ਪੋਤੀ ਨੂੰ ਵੀ ਹੋਰ ਦੋ ਤਿੰਨ ਸਾਲਾਂ ਨੂੰ ਇਹ ਕੰਮ 'ਚ ਵਾੜ ਦੇ।
ਬਿਲਕੁਲ, ਬਿਲਕੁਲ ਸਹੀ ਗੱਲ ਆ, ਬਿਲਕੁਲ ਤੁਸੀਂ ਸਹੀ ਕਿਹਾ।
ਹਾਂ
ਤੇ ਮੈਨੂੰ ਲੱਗਦਾ ਵੀ ਇੱਦਾਂ ਦੀਆਂ ਔਰਤਾਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾ ਸਕਦਾ ਹਨਾ, ਕਿਉਂਕਿ ਇਹੋ ਜਿਹੀ ਔਰਤ ਨੂੰ ਪਿੰਡ ਦੇ ਵਿੱਚੋਂ ਕੱਢਣਾ ਚਾਹੀਦਾ, ਕੋਈ ਮਤਾ ਪਾਸ ਹੋਣਾ ਚਾਹੀਦਾ ਇੱਦਾਂ ਦੀਆਂ ਔਰਤਾਂ ਦੇ ਲਈ ਹਨਾ।
ਹਾਂਜੀ ਹਾਂਜੀ
ਤੇ ਬਾਕੀ ਜੀ ਧੰਨਵਾਦ, thank you, ਤੁਸੀਂ ਸਾਨੂੰ ਪੂਰੀ ਜਾਣਕਾਰੀ ਦਿੱਤੀ।
ਧੰਨਵਾਦ ਜੀ।
ਧੰਨਵਾਦ ਜੀ। ਹਾਂਜੀ, ਤਾਂ ਤੁਸੀਂ ਇਹ ਜਿਹੜੀ ਵੀਡੀਓ ਦੇ ਵਿੱਚ ਜਿਹੜੀ ਗੱਲਬਾਤ ਸੁਣੀ ਆ ਤੇ ਇਹਨਾਂ ਨੇ ਦੱਸੀ ਪੂਰੀ ਗੱਲਬਾਤ, ਤੇ ਸੁਣ ਕੇ ਵਾਕਈ ਕਈਆਂ ਨੂੰ ਹੈਰਾਨਗੀ ਹੋਈ ਹੋਊਗੀ, ਪਰ ਅੱਜ ਕੱਲ ਕਈ ਜਗ੍ਹਾ ਤੇ ਇਦਾਂ ਦਾ ਕੁਝ ਚੱਲ ਰਿਹਾ, ਕਿਸੇ ਥਾਂ ਤੇ ਨੂੰਹ ਮਾੜੀ ਆ, ਕਿਸੇ ਥਾਂ ਤੇ ਸੱਸ ਮਾੜੀ ਆ। ਤੇ ਦੇਖ ਲਓ ਤੁਸੀਂ, ਇਦਾਂ ਦੀ ਮਾਂ ਜਿਹੜੀ ਆਪਣਾ ਹੀ ਘਰ, ਆਪਣੇ ਹੀ ਬੱਚਿਆਂ ਦਾ ਘਰ ਉਜਾੜਨ ਤੇ ਲੱਗੀ ਹੋਈ ਆ, ਸਿਰਫ ਆਪਣੇ ਸਵਾਰਥ ਦੀ ਖਾਤਰ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਦਾਂ ਦੇ ਜਿਹੜੇ ਲੋਕ ਨੇ, ਹਨਾ, ਮਤਲਬ ਉਹਨਾਂ ਦੇ ਲਈ ਕੋਈ ਨਾ ਕੋਈ ਇਦਾਂ ਦਾ ਮਤਾ ਪਾਸ ਹੋਣਾ ਚਾਹੀਦਾ, ਇਹੋ ਜਿਹੇ ਲੋਕਾਂ ਨੂੰ ਠੱਲ ਪਾਉਣੀ ਚਾਹੀਦੀ ਆ। ਨਹੀਂ ਤਾਂ ਮਤਲਬ ਵੀ ਇਸ ਤਰੀਕੇ ਦੇ ਨਾਲ ਮਤਲਬ ਕਿੱਥੇ ਤਾਂ ਆਪਾਂ ਬਜ਼ੁਰਗ ਆ ਉਹ ਸੱਠ ਸਾਲ ਦੀ, ਕਿੱਥੇ ਤਾਂ ਉਹਨੇ ਬੱਚਿਆਂ ਨੂੰ ਮੱਤ ਦੇਣੀ, ਆਪਣੀ ਨੂੰਹ ਨੂੰ ਸਮਝਾ ਕੇ ਰੱਖਣਾ, ਤੇ ਨਾ ਤਾਂ ਹੁਣ ਉਹ ਕਿਸੇ ਨੂੰ ਕੁਝ ਸਮਝਾ ਸਕਦੀ ਹੈ, ਨਾ ਹੀ ਉਹਦੇ ਕਰਕੇ ਪਿੰਡ ਦੇ ਵਿੱਚ ਉਹਦੇ ਪਰਿਵਾਰ ਵਾਲੇ ਕੋਈ ਧੌਣ ਚੱਕ ਕੇ ਰਹਿ ਸਕਦੇ ਨੇ, ਹਨਾ। ਤੇ ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Thank you.